ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ। ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤ ਰੱਖਣ। ਲਓ ਜੀ, ਇੱਥੇ ਸਵੇਰ ਦਾ ਟਾਈਮ ਆ, ਦਿਨ ਹੈਗਾ ਬੁੱਧਵਾਰ, ਤਰੀਕ ਹੈਗੀ ਅੱਜ 29 ਮਈ, ਸਵੇਰ ਦੇ 10 10:30 ਦਾ ਟਾਈਮ ਆ। ਕੰਮਕਾਰ ਖਤਮ ਕਰਨ ਤੋਂ ਬਾਅਦ ਮੈਂ ਨਹਾ ਕੇ ਆ ਚੁੱਕੀ ਹੈਗੀ। ਇੱਥੇ ਮੈਂ ਆਪਣਾ ਅੱਜ ਜਿਹੜਾ ਮੇਰਾ ਪਿੰਕ ਤੇ ਵਾਈਟ ਕਲਰ ਦਾ ਸੂਟ ਸੀ ਨਾ, ਉਹਦਾ ਦੁਪੱਟਾ ਸੀ ਜਿਹੜਾ, ਉਹ ਧੋ ਕੇ ਸੁੱਕਣਾ ਪਾ ਰਹੀ ਸੀ, ਕਿਉਂਕਿ ਅੱਜ ਇਹ ਸੂਟ ਪਹਿਨਣ ਵਾਲੀ ਆ ਮੈਂ, ਹਨਾ। ਲਓ ਜੀ, ਚੁੰਨੀ ਆਪਾਂ ਧੋ ਕੇ ਸੁੱਕਣੀ ਪਾਤੀ ਤੇ ਹੁਣ ਸੁੱਕ ਜੂਗੀ, 2 ਮਿੰਟਾਂ ਦੇ ਵਿੱਚ ਹੀ ਸੁੱਕ ਜਾਣੇ, ਗਰਮੀ ਜ਼ਿਆਦਾ ਹੋਣ ਕਰਕੇ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਇੱਥੇ ਆਪਣੇ ਨੇਲ ਕੱਟਣਾ, ਕਿਉਂਕਿ ਕਾਫੀ ਵਧੇ ਪਏ ਸੀ ਮੇਰੇ ਨੇਲ। ਮੈਂ ਕਿਹਾ ਹੁਣ ਗਰਮੀ ਦੇ ਵਿੱਚ ਚਲੋ ਕੀ ਕਰਨੇ ਨੇ, ਹਨਾ। ਸਰਦੀਆਂ ਦੇ ਵਿੱਚ ਤਾਂ ਇਹ ਹੋ ਜਾਂਦੇ ਵੀ ਉਦੋਂ ਵਿਆਹ ਵਗੈਰਾ ਆਉਂਦੇ ਨੇ, ਹਨਾ, ਕੋਈ ਫੰਕਸ਼ਨ ਆਪਾਂ ਅਟੈਂਡ ਕਰਦੇ ਹਾਂ, ਵੀ ਉਦੋਂ ਨੇਲ ਪੇਂਟ ਲੰਮੇ ਲੰਮੇ ਨੇਲ ਤੇ ਲੱਗੀ ਹੋਈ ਸੋਹਣੀ ਲੱਗਦੀ ਹੈ, ਹਨਾ। ਤਾਂ ਕਰਕੇ ਹੁਣ ਮੈਂ ਕੱਟ ਤੇ ਸੀ। ਮੈਂ ਕਿਹਾ ਹੁਣ ਚਲੋ ਗਰਮੀਆਂ ਦੇ ਵਿੱਚ ਕੀ ਕਰਨੇ ਆ ਵਧਾ ਕੇ। ਉਸ ਤੋਂ ਬਾਅਦ ਫਿਰ ਮੈਂ ਨੇਲ ਪੇਂਟ ਵੀ ਲਗਾਈ ਸੀ, ਪੈਰਾਂ ਤੇ ਵੀ ਲਗਾ ਲਈ ਸੀ, ਹੱਥਾਂ ਤੇ ਵੀ ਕਾਫੀ ਦਿਨਾਂ ਬਾਅਦ ਲਗਾਈ ਸੀ, ਕਿਉਂਕਿ ਜਿਹੜੀ ਪਹਿਲਾਂ ਲੱਗੀ ਹੋਈ ਸੀ ਉਹ ਗੰਦੀ ਜਿਹੀ ਲੱਗ ਰਹੀ ਸੀਗੀ। ਜਾਂ ਤਾਂ ਫਿਰ ਵਧੀਆ ਲੱਗੀ ਹੋਵੇ ਜਾਂ ਫਿਰ ਬਿਲਕੁਲ ਵੀ ਨਾ ਲੱਗੀ ਹੋਵੇ, ਹਨਾ। ਉਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਸਲਿੱਪ ਬਣਾਉਣ, ਜਿਹੜਾ ਆਪਾਂ ਸੌਦਾ ਲੈ ਕੇ ਆਉਣਾ ਉਹਦੀ ਸਲਿੱਪ ਬਣਾ ਲਈ ਸੀ। ਜ਼ਿਆਦਾਤਰ ਤਾਂ ਮੈਂ 2-4 ਵਾਰੀ ਸਾਲ ਦੇ ਵਿੱਚ ਲੈ ਕੇ ਜਾਂਦੀ ਹਾਂ, ਜਾਂ ਕਈ ਵਾਰ ਘਰ ਭੁੱਲ ਜਾਂਦੀ ਹਾਂ। ਅੱਜ ਵੀ ਉਹੀ ਹੋਇਆ ਸੀ, ਅੱਜ ਵੀ ਮੈਂ ਘਰ ਹੀ ਭੁੱਲ ਗਈ ਸੀ। ਜਾਣਾ ਸੀ ਅਸੀਂ ਹੁਣੇ, ਪਰ ਪਿੰਦਰ ਕਹਿੰਦਾ ਵੀ ਨਹੀਂ ਮੰਮੀ, ਹੁਣ ਧੁੱਪ ਬਹੁਤ ਜ਼ਿਆਦਾ ਹੋ ਗਈ, ਵੀ ਆਪਾਂ 3 2:30 ਵਜੇ ਦਿੱਤਾ ਉਹਨੇ ਟਾਈਮ ਮੈਨੂੰ, ਫਿਰ ਅਸੀਂ 3:15 ਦੇ ਟਾਈਮ ਤੁਰਿਆਂਗੇ।
ਲਓ ਜੀ, ਸੌਦਾ ਵੀ ਆਪਾਂ ਸਾਰਾ ਲਿਖ ਲਿਆ ਤੇ ਜਿਹੜਾ ਕੁਛ ਰਹਿ ਜੂਗਾ ਬਾਕੀ ਕਿਚਨ 'ਚ ਜਾ ਕੇ ਦੇਖਦੀ ਹਾਂ ਕੀ ਰਹਿ ਗਿਆ ਹੋਣਾ, ਸਾਰਾ ਮਿਲਾ ਕੇ ਦੇਖ ਲੈਂਦੀ, ਪਤਾ ਲੱਗ ਜੂਗਾ, ਕਿਉਂਕਿ ਅੰਦਾਜ਼ਾ ਦੇਖੋ ਹੋ ਹੀ ਜਾਂਦਾ, ਹਰ ਇੱਕ ਲੇਡੀ ਨੂੰ ਹੋ ਜਾਂਦਾ। ਜਿਹੜੇ ਆਪਾਂ ਕਿਚਨ ਦੇ ਵਿੱਚ ਭੈਣਾਂ ਜਿਹੜੀਆਂ ਘਰ ਦੇ ਹਨਾ, ਪਤਾ ਹੀ ਹੁੰਦਾ ਭੈਣਾਂ ਨੂੰ ਸਾਰਾ। ਬਾਕੀ ਮੈਂ ਤਾਂ ਇੰਨਾ ਲਿਖਣ ਦੇ ਵਿੱਚ ਵੀ ਉਹ ਨਹੀਂ, ਲਿਖ ਕੇ ਵੀ ਚਾਹੇ ਨਾ ਲੈ ਕੇ ਜਾਵਾਂ, ਉੱਥੇ ਇੱਦਾਂ ਹੀ ਪਵਾ ਲੂੰਗੀ ਸਾਰਾ ਸੌਦਾ, ਕਿਉਂਕਿ ਹੁੰਦਾ ਹੀ ਆਪਾਂ ਨੂੰ ਪਤਾ ਵੀ ਜ਼ਿਆਦਾਤਰ ਆਪਾਂ ਨੂੰ ਭੈਣਾਂ ਨੂੰ ਨਾ ਵੀ ਕੀ ਚੀਜ਼ ਦੀ ਆਪਾਂ ਨੂੰ ਲੋੜ ਆ ਘਰ, ਕੀ ਨਾ ਲੋੜ ਆ, ਉਹ ਤਾਂ ਆਪਾਂ ਨੂੰ ਹੀ ਪਤਾ ਹਨਾ। ਲਿਖਣ ਦੀ ਤਾਂ ਮੇਰੇ ਖਿਆਲ ਦੇ ਵਿੱਚ ਜੈਂਟਸ ਨੂੰ ਦੇਣ ਦੀ ਪਰਚੀ ਲੋੜ ਪੈਂਦੀ ਹੈ ਜਦੋਂ ਇਕੱਲੇ ਜਾ ਕੇ ਹਨਾ, ਮਤਲਬ ਘਰ ਵਾਲੇ ਜਾਂ ਬੱਚੇ ਸੌਦਾ ਲੈ ਕੇ ਆਉਂਦੇ ਨੇ ਹਨਾ, ਉਹਨਾਂ ਨੂੰ ਪੈਂਦੀ ਹੈ ਜ਼ਿਆਦਾਤਰ। ਪਰ ਚਲੋ ਅੱਜ ਮੈਂ ਲਿਖ ਲਿਆ, ਮੈਨੂੰ ਇਹ ਆ ਵੀ ਜੇ ਕਈ ਵਾਰ ਟਾਈਮ ਲੱਗਦਾ ਹੋਇਆ ਤਾਂ ਮੈਂ ਸਲਿੱਪ ਵਗੈਰਾ ਦੇ ਦੂੰ। ਇਹ ਹੋ ਸਕਦਾ ਵੀ ਬਾਅਦ ਦੇ ਵਿੱਚ ਅਸੀਂ ਘਰ ਚਲੇ ਜਾਵਾਂਗੇ, ਵੀ ਜਿਵੇਂ ਕਿ ਮੇਰੀ ਨਣਦ ਦਾ ਤੁਹਾਨੂੰ ਪਤਾ ਹੀ ਹੈ ਉੱਥੇ ਹਨਾ, ਵੀ ਉਹ ਰਾਸ਼ਨ ਸਾਡਾ ਪਾ ਕੇ ਰੱਖ ਦੇਣਗੇ ਸੌਦਾ ਜੀ, ਵੀ ਸੌਦਾ ਸਾਡਾ ਪਾ ਕੇ ਰੱਖ ਦੇਣਗੇ ਤੇ ਆਪਾਂ ਫਿਰ ਚਲੋ ਜਾ ਕੇ ਵੀ ਚੱਕ ਹੀ ਲੈਣੀਆਂ ਨੇ ਫਿਰ ਤਾਂ ਬੋਰੀਆਂ ਹਨਾ, 2-3 ਬੋਰੀਆਂ ਹੋ ਜਾਂਦੀਆਂ ਨੇ, ਵੀ ਚੱਕ ਕੇ ਲੈ ਕੇ ਆਉਣੇ ਹੁੰਦੇ ਨੇ। ਚਲੋ ਜੀ, ਬਾਕੀ ਕਿਚਨ 'ਚ ਦੇਖਦੇ ਹਾਂ ਜਾ ਕੇ ਕੀ ਕੁਛ ਰਹਿ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਬਾਕੀ ਕੁਛ ਉੱਥੇ ਦੁਕਾਨ ਤੇ ਵੀ ਪਤਾ ਲੱਗ ਜੂਗਾ ਹਨਾ, ਜਾ ਕੇ ਉੱਥੇ ਵੀ ਕਈ ਵਾਰ ਚੀਜ਼ਾਂ ਜ਼ਿਆਦਾ ਆ ਜਾਂਦੀਆਂ ਨੇ ਆਪਣੇ ਹਨਾ। ਤੇ ਦੇਖੋ ਆਹ ਵਾਲੀ ਲਾ ਲਈ ਨੇਲ ਪੇਂਟ ਤੇ ਨੇਲ ਸੀਗੇ ਜਿਹੜੇ ਮੈਂ ਆਪਣੇ ਕੱਟ ਤੇ, ਕਿਉਂਕਿ ਹੁਣ ਕੋਈ ਵਿਆਹ ਫੰਕਸ਼ਨ ਵਗੈਰਾ ਤਾਂ ਦੇਖੋ ਹੈ ਨਹੀਂਗਾ ਵੀ ਹੁਣ ਫਿਰ ਇੰਨੇ ਵਧਾ ਕੇ ਵੀ ਕਰਨੇ ਨੇ ਹਨਾ, ਆਪਾਂ ਫੇਸ ਤੇ ਲਗਾਉਣੇ ਆ, ਇਹ ਥੋੜ੍ਹੀ ਇਨਫੈਕਸ਼ਨ ਵਾਲੇ ਕੰਮ ਹੁੰਦਾ ਜੀ ਜ਼ਿਆਦਾ ਤਾਂ।
ਗਰਮੀ ਆ, ਬਾਰ-ਬਾਰ
ਚਲੋ ਸਰਦੀਆਂ ਵਗੈਰਾ ਦੇ ਵਿੱਚ ਤਾਂ ਹੋ ਜਾਂਦਾ ਜਦੋਂ ਵਿਆਹ ਉਹ ਅਟੈਂਡ ਕਰਦੇ ਆ, ਹੁਣ ਤਾਂ ਕਿਹੜੇ ਵਿਆਹ ਹੋਣਗੇ। ਚਲੋ ਜੀ, ਹੁਣ ਕੰਮਕਾਰ ਸੀ ਜਿਹੜਾ ਇਹ ਹੋ ਗਏ ਸਾਰੇ। ਅਲਮਾਰੀਆਂ ਸੈੱਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਮੈਂ ਕਿਹਾ ਚਲੋ ਅੱਜ ਫਿਰ ਸੌਦੇ ਵਾਲਾ ਜਿਹੜਾ ਕੰਮ ਆਪਾਂ ਇਹ ਵੀ ਖਤਮ ਕਰ ਦਿੰਨੇ ਆਂਗੇ। ਤੇ ਮੈਂ, ਸੈਂਟੀ, ਪਿੰਦਰ ਅਸੀਂ ਤਿੰਨੇ ਜਾਵਾਂਗੇ ਸੌਦਾ ਲੈਣ। ਕਲੇਰ ਸਾਹਿਬ ਚਲੇ ਗਏ, ਜਿਵੇਂ ਕਿ ਹੁਣ ਛੁੱਟੀਆਂ ਨੇ, ਉਹ ਆਪਣਾ ਥੋੜਾ ਬਹੁਤਾ ਬੱਸ ਦਾ ਕੰਮ ਕਰਵਾਉਣ ਗਏ ਨੇ, ਕਿਉਂਕਿ ਛੁੱਟੀਆਂ ਦੇ ਵਿੱਚ ਹੀ ਇਹ ਕੰਮ ਹੁੰਦੇ ਨੇਗੇ। ਉਹ ਉਧਰ ਚਲੇ ਗਏ, ਖਾਣਾ ਖੁਣਾ ਖਾ ਕੇ ਨਹੀਂ ਗਏ, ਇਦਾਂ ਹੀ ਚਲੇ ਗਏ, ਕਹਿੰਦੇ ਭੁੱਖ ਨਹੀਂ ਹੈਗੀ, ਕਿਉਂਕਿ ਗਰਮੈਸ਼ ਭਰ ਜਾਂਦੀ, ਸਵੇਰ ਤੋਂ ਲੱਗ ਜਾਂਦੇ ਨੇ ਕੰਮ ਕਰਨਾ, ਇਹ ਪਾਣੀ ਪਾਣੀ ਪੀ ਪੀ ਕੇ ਫਿਰ ਬਸ ਐਵੇਂ ਹੋ ਜਾਂਦਾ। ਚਲੋ ਜੀ, ਹੁਣ ਮੈਂ ਪਹਿਲਾਂ ਨਵਾਂ ਅੱਜ ਤੁਹਾਨੂੰ ਸੂਟ ਪਾ ਕੇ ਦਿਖਾਉਣੀ ਆ ਵੀ ਕਿਸ ਤਰ੍ਹਾਂ ਲੱਗਦਾ। ਮੈਂ ਵੀ ਪਾਇਆ ਹੀ ਨਹੀਂ ਪਹਿਲਾਂ, ਟਰਾਈ ਹੀ ਨਹੀਂ ਕੀਤਾ, ਲਿਆ ਕੇ ਰੱਖ ਲਿਆ ਬਸ ਤੁਹਾਨੂੰ ਦਿਖਾ ਕੇ ਫੇਰ ਰੱਖ ਤੇ ਉਦਾਂ ਹੀ। ਅੱਜ ਆਪਾਂ ਪਾ ਕੇ ਦੇਖਦੇ ਹਾਂ ਕਿਸ ਤਰ੍ਹਾਂ ਲੱਗਦੇ ਆ। ਦੁਪੱਟਾ ਸੀ ਜਿਹੜਾ ਮੈਂ ਧੋਤਾ, ਮੈਂ ਕਿਹਾ ਥੋੜ੍ਹਾ ਜਿਹਾ ਉਹ ਹੋ ਜਾਊਗਾ ਇਦਾਂ, ਫਿਰ ਲੈਣਾ ਵੀ ਨਹੀਂ ਚਾਹੀਦਾ। ਹਰ ਇੱਕ ਕੱਪੜੇ ਨੂੰ ਪਹਿਲਾਂ ਤਾਂ ਵਾਸ਼ ਕਰਨਾ ਚਾਹੀਦਾ, ਇਹ ਨਹੀਂ ਕੀਤੇ ਸੀਗੇ ਮੈਂ। ਚਲੋ ਜੀ, ਹੁਣ ਮੈਂ ਪਾ ਕੇ ਦਿਖਾਉਣੀ ਤੁਹਾਨੂੰ।
ਲਓ ਜੀ, ਪਾ ਕੇ ਆ ਗਈ ਮੈਂ ਅੱਜ ਨਿਊ ਸੂਟ। ਦੇਖੋ, ਗਰਮੀਆਂ ਦੇ ਵਿੱਚ ਨਾ ਵਧੀਆ ਰਹਿੰਦੇ ਨੇ ਇਦਾਂ ਦੇ, ਕਲਰ ਵੀ ਵਧੀਆ ਰਹਿੰਦੇ ਨੇਗੇ। ਪਰ ਇਹ ਕਾਟਨ ਸੀ, ਬਹੁਤ ਸੋਹਣਾ ਕੱਪੜਾ ਹੈਗਾ, ਬਿਲਕੁਲ ਵੀ ਪਾ ਕੇ ਮੈਨੂੰ ਇਹ ਨਹੀਂ ਲੱਗਿਆ ਹੈਗਾ, ਬਹੁਤ ਹਲਕਾ ਸੀਗਾ, ਬਹੁਤ ਆਰਾਮਦਾਇਕ ਕੱਪੜਾ ਇਹ, ਮੈਨੂੰ ਬਹੁਤ ਵਧੀਆ ਲੱਗਿਆ। ਜੇਕਰ ਤੁਸੀਂ ਕਿਸੇ ਨੇ ਮੰਗਵਾਉਣਾ ਮੀਸ਼ੋ ਤੋਂ ਤਾਂ ਲਿੰਕ, ਵੈਸੇ ਤਾਂ ਇੱਕ ਦੋ ਭੈਣਾਂ ਨੂੰ ਲਿੰਕ ਮੈਂ ਭੇਜਿਆ ਵੀ ਇਹਦਾ, ਤੇ ਜੇ ਤੁਸੀਂ ਮੰਗਵਾਉਣਾ ਤਾਂ ਲਿੰਕ ਮੈਂ ਤੁਹਾਨੂੰ ਦੇ ਦੂੰਗੀ ਇਹਦਾ। ਤੇ ਲਓ ਜੀ, ਰੈਡੀ ਤਾਂ ਮੈਂ ਇੱਥੇ ਹੋ ਗਈ ਸੀ, ਪਰ ਤੁਹਾਨੂੰ ਦੱਸਿਆ ਵੀ ਗਏ ਅਸੀਂ ਲੇਟ ਹੀ ਸੀਗੇ।
ਲਓ ਜੀ, ਹੁਣ ਜਾਂਦੇ ਆਪਾਂ, 3 ਤੋਂ 3:15 ਦਾ ਟਾਈਮ ਹੋ ਗਿਆ। ਪਹਿਲਾਂ ਸੌਂ ਗਏ ਸੀ, ਪਿੰਦਰ ਕਹਿੰਦਾ ਮੰਮੀ ਦੁਪਹਿਰੇ ਢਾਲ ਕੇ ਚੱਲਦੇ ਆ, ਧੁੱਪ ਬਹੁਤ ਜ਼ਿਆਦਾ ਸੀਗੀ। ਚਲੋ ਜੀ, ਹੁਣ ਚੱਲਦੇ ਆ। ਆ ਇੱਕ ਗਲਾਸ ਸੀ ਬਾਹਰ ਧਰਦੇ ਆ, ਵਾਲਾ ਬੈਗ ਲੈ ਕੇ ਚੱਲੀ ਹੈਗੀ ਮੈਂ। ਚਲੋ ਜੀ, ਚੱਲਦੇ ਆ।
ਇਹ ਹਲਕੀ ਜਿਹੀ ਤੇ 100 ਦੇ ਵਜੇ ਵਾਲੀ ਹੋਈ ਹੈ।
ਇਹ
ਲੱਗਦਾ ਵਿੱਚ ਬੈਠੇ।
ਸੈਂਟੀ। ਹੌਲੀ ਮੋੜ ਦੋ। ਸਲਿੱਪ ਤਾਂ ਘਰੇ ਭੁੱਲ ਲਈ।
ਦੇਖੋ ਜੀ, ਅੱਜ ਅਸੀਂ ਨਾ ਵੱਡੀ ਗੱਡੀ ਲੈ ਕੇ ਆਏ ਹਾਂ, ਜਿਹੜੀ ਇਹ ਤਿਆਰ ਕਰਵਾਈ ਸੀ। ਪਿੰਦਰ ਕਹਿੰਦਾ ਅੱਜ ਇਹ ਲੈ ਕੇ ਜਾਣੀ ਹੈ ਮੰਮੀ, ਕਹਿੰਦਾ ਤੂੰ ਇਹਦੇ ਵਿੱਚ ਬੈਠੀ ਨਹੀਂ, ਵੀ ਆਪਾਂ ਇਹੀ ਲੈ ਕੇ ਜਾਵਾਂਗੇ। ਮੈਂ ਕਿਹਾ ਚੱਲ ਕੋਈ ਨਾ, ਇਹੀ ਲੈ ਜਾਂਗੇ। ਵੈਸੇ ਵੀ ਅਸੀਂ ਸਮਾਨ ਕਾਫੀ ਲੈ ਕੇ ਆਉਣਾ ਸੀਗਾ, ਜਿਵੇਂ ਕਿ ਗੱਡੀਆਂ ਦਾ ਵੀ ਕੁਛ ਸਮਾਨ ਲੈ ਕੇ ਆਉਣਾ ਸੀ, ਤਾਂ ਕਰਕੇ ਫਿਰ ਵੱਡੀ ਗੱਡੀ ਉਹ ਲੈ ਆਏ ਸੀ। ਲਓ ਜੀ, ਇੱਥੇ ਸ਼ਾਇਦ ਜਖੇਪਲ ਪਹੁੰਚ ਗਏ ਸੀਗੇ ਆਪਾਂ, ਬਸ ਹੁਣ ਥੋੜ੍ਹੇ ਟਾਈਮ ਤੱਕ ਪਹੁੰਚ ਜਾਣਾਗਾ ਤੇ ਲੈ ਕੇ ਰਾਸ਼ਨ ਫਿਰ ਜਲਦੀ ਵਾਪਸ ਵੀ ਆਵਾਂਗੇ, ਕਿਉਂਕਿ ਫਿਰ ਵੀਡੀਓ ਦੀ ਐਡੀਟਿੰਗ ਵਗੈਰਾ ਵੀ ਕਰਨੀ ਆ ਹਨਾ ਮੈਂ, ਉਹ ਵੀ ਟਾਈਮ ਤੇ ਤੁਹਾਡੇ ਤੱਕ ਪਹੁੰਚਾਉਣਾ। ਲਓ ਜੀ, ਪਹੁੰਚ ਗਏ ਆਪਾਂ ਚੀਮੇ ਮਾਰਕੀਟ।
ਲਓ ਜੀ, ਆਪਾਂ ਸੌਦਾ ਪੱਤਾ ਸਾਰਾ ਲੈ ਲਿਆ, ਹੁਣ ਆਪਾਂ ਚੱਲਦੇ ਆਂ ਘਰੇ ਤੇ ਜਾ ਕੇ ਤੁਹਾਨੂੰ ਉੱਥੇ ਫੇਰ ਮਿਲਦੇ ਆਂ। ਉਰੇ ਆਪਾਂ ਕੋਈ ਜ਼ਿਆਦਾ ਵੀਡੀਓ ਬਣਾਈ ਨਹੀਂ ਹੈਗੀ ਕਿਉਂਕਿ ਆਪਾਂ ਸੌਦਾ ਹੀ ਲੈਣਾ ਸੀ ਜੀ, ਹੋਰ ਆਪਾਂ ਜ਼ਿਆਦਾ ਕੁਛ ਨਹੀਂ, ਥੋੜਾ ਬਹੁਤਾ ਹੀ ਲਿਆ ਗਾ। ਇੱਕ ਦੁਕਾਨ ਤੋਂ ਆਪਾਂ ਲਵੋ ਹੀ ਮਿਲ ਜਾਂਦਾ ਆਪਾਂ ਨੂੰ। ਹੁਣ ਆਪਾਂ ਤੁਹਾਨੂੰ ਘਰੇ ਜਾ ਕੇ ਮਿਲਦੇ ਆਂ।
ਹੈ ਨਹੀਂ ਕੋਈ ਮੈਂ ਹੋਰ ਦੀਦੀ ਚੱਲਦੀ ਮਸ਼ੀਨ।
ਜਦੋਂ ਸਨੀ ਹੁੰਦਾ ਉਹ ਚਲਾ ਲੈਂਦਾ, ਮੈਂ ਤਾਂ ਬੜੀ ਭੁੱਲ ਜਾਂਦੀ ਆ ਇਹਦੇ ਕੋਲ ਜੇ ਪਤਾ ਨਹੀਂ ਹੁਣ ਟੱਚ ਆ ਗਈ ਸਾਰੀ।
ਹਾਂ ਹਾਂ ਹਾਂ, ਟੱਚ ਹੁੰਦੀ ਹੈ ਤਾਂ ਟੱਚ ਹੀ ਹੁੰਦੀ ਹੈ।
ਪਰ ਮੈਂ ਤਾਂ ਚੱਲਦੀ ਨਹੀਂ ਹੈਗੀ ਇਹ, ਮੈਂ ਤਾਂ ਅੱਜ ਆਹ ਮਸ਼ੀਨ 'ਚ ਧੋਤੇ ਮੈਂ ਸਾਰੇ ਕੱਪੜੇ ਚਾਰ ਦਿਨਾਂ ਮਗਰੋਂ।
ਅੱਛਾ, ਕਵਰ ਮੰਗਵਾ ਲਾ ਹੁਣ ਇਹਦਾ।
ਹੋਰ ਪਤਾ ਨਹੀਂ ਕਾਵਰ ਲਿਆਊਗਾ ਰਿੰਕੂ, ਕਹਿੰਦਾ ਤੀ ਰਿੰਕੂ ਕਹਿੰਦਾ ਨਾਲ ਤਾਂ ਮੈਂ ਪੈਰ ਭੇਜ ਦੂੰ।
ਇੱਕ ਇਹਦੇ ਉਹ ਪੈਰ ਮੰਗਾ ਲਾ, ਆਨਲਾਈਨ ਮਿਲਣਗੇ ਉਹ ਪੈਰ ਜੇ, ਉਹ ਜ਼ਰੂਰੀ ਨੇਗੇ ਕਿਉਂਕਿ ਉਹਦੇ ਨਾਲ ਹਿਲਦੀ ਨਹੀਂ ਫਿਰ, ਨਾਲੇ ਉਹ ਵੀ ਵਧੀਆ ਰਹਿੰਦੀ ਆ, ਉਹ ਮੰਗਾ ਲਾ।
ਕਹਿੰਦਾ ਤੀ ਪੈਰ ਬਣਾ ਜਰ ਲੱਗ ਜੂ, ਤਾਂ ਮੈਂ ਧੋਨੀ ਆ ਰੋਜ਼, ਮੈਂ ਔਖਾ ਹੋ ਗਿਆ ਫਿਰ।
ਹਾਂ ਹਾਂ, ਉਹ ਚੀਜ਼ ਵਧੀਆ, ਪੈਰ ਜੇ ਮੰਗਾ ਲਾ, ਉਹ ਸਸਤੀ ਨੇ, ਉਹ ਕਿਹੜਾ ਬੜੇ ਮਹਿੰਗੇ ਨੇ।
ਕਹਿੰਦਾ
ਲਿਆ ਕੇ ਕਰਾਂ।
ਹਾਂ ਹਾਂ ਹਾਂ,
ਕਾਵਰ ਭੇਜ ਦੂੰ ਨਾਲੇ ਆਨਲਾਈਨ। ਮੈਨੂੰ ਤਾਂ ਹੁਣ ਐ ਪਤਾ ਹੀ ਨਹੀਂ ਲੱਗਦਾ ਤਾਂ ਉਹਦੇ ਸਨੀ
ਆਨਲਾਈਨ ਕਵਰ ਮੰਗਾ ਲਾ, ਨਾਲੇ ਆ ਇਹ ਚੀਜ਼ ਵਧੀਆ ਹੈਗੀ। ਉਹ ਦੋਨੇ ਫਿੱਟ ਨਹੀਂ ਆਈਆਂ ਹਨਾ?
ਸਤਿ ਸ਼੍ਰੀ ਅਕਾਲ ਪਾਪਾ।
ਹਾਂ, ਦੋਨੇ ਫਿੱਟ ਆ ਜਾਂਦੀਆਂ।
ਆ ਤਾਂ ਵੇਚੂਗੀ। ਆ ਦੇਖੀ ਮੈਂ ਤਾਂ ਇਹ ਚੱਲਦੀ ਨਹੀਂ,
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ ਭਾਈ। ਉਹ ਲੈ ਓ ਸ਼ੇਰੋ ਆਇਆ ਆ ਬਾਹਰ ਦਾ ਮੈਂ ਉੱਥੇ ਤੈਨੂੰ ਸਮਾਨ ਲੈਂਦਾ ਆ ਵੜ।
ਪਤਾ ਕਿਹਦੇ ਵਾਸਤੇ ਲਿਆਂਦੇ?
ਨਕਸ਼ਾ ਬਣਾਇਆ ਪਿਆ, ਉਹ ਛੱਬਲ ਚੱਲਦੀ ਨਹੀਂ ਸੀ, ਠੀਕ ਹੈ ਨਾ? ਕਹਿੰਦਾ ਨਿੱਕਰ ਵਾਲੀ ਯਾਰ ਚਲਾਉਣ ਵਾਲੇ ਸੰਦ ਵਧੀਆ ਹੈ।
ਅੱਛਾ ਇਹ ਚੱਲ ਪਈ, ਚੱਲਦੀ ਨਹੀਂ ਮੈਥੋਂ ਤਾਂ ਇਹ।
ਹਾਂ, ਸੰਦ ਵਧੀਆ, ਠੀਕ ਹੈ।
ਚੱਲਦੀ ਨਹੀਂ, ਪਤਾ ਨਹੀਂ ਕੀ ਉਹਦੇ ਸਨੀ ਦੇ ਚਲਾ ਤੇ ਧੋਤੇ ਤੇ ਕੱਪੜੇ ਜਿੱਦੇ ਆਇਆ
ਠੀਕ ਹੈ।
ਤੇਰੇ ਵਾਸਤੇ ਲਿਆਂਦਾ ਇਹ।
ਸੀ।
ਇਹ ਟਾਈਮਰ ਟੂਮਰ ਲੱਗ ਜਾਂਦਾ।
ਡੇਜੀ
ਕਰਦੇ ਗੇਟ ਜਾ।
ਕਿਵੇਂ ਆ?
ਆ ਗਿਆ ਸਪੈਨ ਵਾਲਾ ਤਾਂ।
ਆ ਚੱਲੀ ਬਾਹਰੇ, ਆ ਜਾ ਆ ਜਾ ਆ ਜਾ।
ਮੈਂ ਰੋਟੀ ਆ ਰਹੀ, ਮੈਂ ਆਜੂ।
ਹਾਂ, ਉਰੇ ਲੱਗਿਆ ਹੋਇਆ ਸਾਰਾ
ਹੈ
ਮੈਂ ਰੋਟੀ ਆ ਰਹੀ, ਮੈਂ ਆਜੂ ਤੇਰੇ।
ਤੇ ਲਾਈ ਹੋਈ
ਰੋਟੀ ਆ ਗਈ ਤੇਰੀ।
ਕਹਿੰਦਾ ਸਾਥ ਖਾਂਦੇ ਪਿਆ ਉਹਦਾ ਨਹੀਂ ਸੱਬਲ।
ਅੱਛਾ, ਕਿਵੇਂ ਕੀ ਕਰਦੇ ਸੀ?
ਤੇਰੇ ਸੱਬਲ ਉਹ ਬਾਹਰ ਜਾ ਕੱਢਦੇ ਆ ਉਹ।
ਆ ਟਾਈਮਰ ਆ ਗਿਆ, ਸਪੈਨ ਆ ਗਿਆ।
ਸਨੀ ਲਾਊਗਾ ਹੁਣ ਜਦੋਂ ਆਇਆ ਆਪੇ।
ਡੇਲੀ। ਹਾਂ, ਪੱਕਾ ਫਿਕਸ ਹੀ ਲਵਾ ਲਾ ਇੱਕ ਟਾਈਮ।
ਮੈਂ ਤਾਂ ਉੱਥੇ ਗਈ ਸੀ। ਹਾਂ, ਕਰਾਉਂਗੀ ਸਨੀ ਤੋਂ।
ਫਿਕਸ ਕਰਵਾ ਲਾ ਇੱਕ ਵਾਰ।
ਪਾਉਂਟਾ ਸਾਹਿਬ ਗਈ ਸੀ,
ਹੂੰ
ਜਿਹੜੇ ਕੱਪੜੇ ਜਿਹੇ ਪਏ ਤੇ ਇੱਥੇ ਚੱਕ ਕੇ ਵਿੱਚ ਪਾ ਤੇ। ਮੈਂ ਆਖਿਆ ਜਦੋਂ ਮੈਂ ਕੈਮਰਾ ਖੋਲਿਆ, ਸਨੀ ਮੰਜੇ ਤੇ ਕੀ ਪਿਆ ਵੇ?
ਹਾਂ ਹਾਂ
ਕਹਿੰਦਾ ਕੱਪੜੇ ਧੋਤੇ ਮੈਂ।
ਹਾਂ,
ਉਹ ਤਾਂ ਵਧੀਆ ਹੈ।
ਫਿਰ ਇਹ ਚ ਕਿਹੜਾ ਕੁਛ, ਤੁਰਦਾ ਫਿਰਦਾ ਬੰਦਾ ਕੋਈ ਕੱਪੜੇ ਪਾ ਦੋ ਇਹਦੇ ਚ।
ਫਿਰ ਮੈਂ ਵਧੀਆ ਤਾਂ ਫਿਰ ਉਹ ਜਿਹੜੇ ਲਾਏ ਹੋਣਗੇ ਉਹਨੇ ਫੇਰ ਪਾ ਗਿਆ।
ਹਾਂ ਹਾਂ, ਕੱਪੜੇ ਤਾਂ ਤੁਰਦਾ ਫਿਰਦਾ ਕੋਈ ਵੀ ਪਾ ਦੇ।
ਮੈਂ ਕਿਹਾ ਸਰਫ ਕਿਹੜਾ? ਉਹ ਭਾਂਡੇ ਵਾਲਾ ਪਿਆ ਸੀ ਇੱਥੇ
ਹੁਣ ਕੋਈ ਵੀ ਬੰਦਾ ਜਿਹੜੇ ਬਾਹਰ ਨੇ ਉਹ ਆਈ ਕਰਦੇ ਨੇ, ਤੁਰਦੇ ਫਿਰਦੇ ਕੱਪੜੇ ਪਾ ਦਿੰਦੇ ਨੇ।
ਨਾ, ਭਾਂਡੇ ਵਾਲਾ ਸਰਫ ਪਿਆ ਸੀ। ਸੁਖਮਨੀ ਸਾਹਿਬ ਦੇ ਪਾਠ ਵਾਲੇ ਦਿਨ ਮੈਂ ਕਹਿੰਦਾ ਮੈਂ ਤਾਂ ਆਹੀ ਪਾਈ ਗਿਆ। ਮੈਂ ਕਿਹਾ ਚੱਲ, ਕਹਿੰਦਾ ਇਹ ਵੀ ਸਰਫ ਹੀ ਆ।
ਹਾਂ, ਇਹਨਾਂ ਲਿਕੁਇਡ ਲਿਆ ਕੇ।
ਲਓ ਜੀ, ਆਪਾਂ ਸੌਦਾ ਪੱਤਾ ਸੀ ਜਿਹੜਾ ਸਾਰਾ ਲੈ ਲਿਆ, ਘਰ ਵੀ ਜਾ ਆਏ ਤੇ ਹੁਣ ਆਪਾਂ ਬਸ ਚੱਲਦੇ ਆਂ ਪਿੰਡ ਗੰਡੂਆਂ ਨੂੰ। ਤੇ ਬਾਕੀ ਪਿੰਦਰ ਗਿਆ ਹੋਇਆ ਜੀ ਇੱਥੇ ਦਹੀਂ ਭੱਲੇ ਲੈਣ, ਮੈਂ ਬੈਠੀ ਸੀ ਗੱਡੀ 'ਚ। ਗਰਮੀ ਇੰਨੀ ਕੁ ਜ਼ਿਆਦਾ ਆ ਗਈ, ਬਹੁਤ ਜ਼ਿਆਦਾ ਗਰਮੀ ਆ ਹਨਾ, ਇਸੇ ਗੱਲੋਂ ਡਰਦੀ ਸੀ ਵੀ ਬਾਹਰ ਨਿਕਲਣ ਤੋਂ।
ਪਰ ਚਲੋ ਕੋਈ ਗੱਲ ਨਹੀਂ, ਅੱਜ ਇਹ ਵੀ ਹੋ ਗਿਆ ਕੰਮ ਸਾਰਾ। ਪਰ ਇਹ ਵੀ ਘਰ ਦੇ ਅੰਦਰ ਵਿੱਚ ਰਹਿੰਦੇ ਆ ਨਾ ਜਦੋਂ ਹਨਾ, ਜ਼ਿਆਦਾ ਫਿਰ ਗਰਮੀ ਲੱਗਦੀ ਹੈ। ਜਿਹੜਿਆਂ ਦਾ ਹੁਣ ਡੇਲੀ ਰੂਟੀਨ ਬਣਿਆ ਹੋਇਆ, ਉਹਨਾਂ ਨੇ ਹਨਾ ਕੰਮਕਾਰ ਕਰਨਾ, ਉਹਨਾਂ ਦਾ ਉੱਦਾਂ ਦਾ ਸੁਭਾਅ ਬਣ ਜਾਂਦਾ ਗਾ। ਚਲੋ ਜੀ, ਬਸ ਆਪਾਂ ਲੈ ਲਿਆ ਹੁਣ ਸਮਾਨ, ਜਾ ਕੇ ਘਰੇ ਮਿਲਦੇ ਆ ਤੁਹਾਨੂੰ। ਜ਼ਿਆਦਾ ਵੀਡੀਓ ਆਪਾਂ ਇੱਥੇ ਬਣਾਇਆ ਨਹੀਂ ਹੈਗਾ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਹੈ ਜੀ ਹਨਾ। ਬਸ ਆਪਾਂ ਸਿਰਫ ਸੌਦਾ ਹੀ ਲਿਆ ਸੀ। ਇੱਕ ਦੋ ਦੁਕਾਨਾਂ ਤੇ ਆਪਾਂ ਹੋਰ ਖੜੇ ਸੀ, ਜਿੱਥੋਂ ਆਪਾਂ ਬਸ ਚੱਪਲਾਂ ਵਗੈਰਾ ਲਈਆਂ ਨੇ ਜਾਂ ਥੋੜਾ ਜਿਹਾ ਮੈਂ ਕਰੋਕਰੀ ਦਾ ਸਮਾਨ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਦੋਂ ਮੈਂ ਸੌਦਾ ਪੱਤਾ ਲੈਣ ਆਉਂਦੀ ਹਾਂ ਹਨਾ ਜਾਂ ਸ਼ਹਿਰ ਆਵਾਂ ਤਾਂ ਕਿਚਨ ਦਾ ਕੁਛ ਨਾ ਕੁਛ ਤਾਂ ਮੈਂ ਲੈ ਕੇ ਹੀ ਜਾਂਦੀ। ਇਹ ਤਾਂ ਹੋ ਨਹੀਂ ਸਕਦਾ ਵੀ ਕਿਚਨ ਦੇ ਲਈ ਕੁਛ ਨਾ ਖਰੀਦਾਂ ਹਨਾ। ਤਾਂ ਕਰਕੇ ਬਸ ਥੋੜੀ ਬਹੁਤ ਸ਼ਾਪਿੰਗ ਕਿਚਨ ਦੀ ਵੀ ਕੀਤੀ, ਉਹ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ। ਬਾਕੀ ਸਾਰਾ ਹੋ ਗਿਆ ਆਪਣਾ ਸੌਦਾ ਪੱਤਾ। ਪਿੰਦਰ ਬਸ ਦਹੀਂ ਭੱਲੇ ਲੈ ਕੇ ਆ ਜੇ, ਸਣੀ ਨੇ ਕਰਤਾ ਸੀਗਾ ਫੋਨ, ਕਹਿੰਦਾ ਮੈਨੂੰ ਦਹੀਂ ਭੱਲੇ ਲਿਆ ਦਿਓ। ਮੈਂ ਕਿਹਾ ਚੱਲ ਵੀ ਲੈ ਆ। ਬਾਕੀ ਹੋ ਗਿਆ ਜੀ, ਸਬਜ਼ੀ ਸੁਬਜੀ ਆਪਾਂ ਲੈ ਲਈ। ਸੈਂਟੀ ਨਹੀਂ ਸਾਡੇ ਨਾਲ ਅੱਜ ਜਾਂਦਾ, ਸੈਂਟੀ ਇੱਥੇ ਹੀ ਰਹਿ ਗਿਆ। ਉਹਦਾ ਨਾ ਫੋਨ ਫੁੱਟ ਗਿਆ ਸੈਂਟੀ ਦਾ, ਪਹਿਲਾਂ ਡਿੱਗ ਗਿਆ ਸੀ ਕਈ ਦਿਨ ਪਹਿਲਾਂ, ਅੱਜ ਉਹ ਬਿਲਕੁਲ ਹੀ ਵਿਚਾਰਾ ਖੜ ਗਿਆ, ਮਤਲਬ ਫੋਨ ਖੜ ਗਿਆ, ਉਹਦਾ ਮੂਡ ਆਫ ਹੋ ਗਿਆ। ਤਾਂ ਕਰਕੇ ਫਿਰ ਮੈਨੂੰ ਵੀ ਐਂ ਲੱਗਿਆ, ਫਿਰ ਮੈਂ ਉਹਨੂੰ ਕਿਹਾ ਹੀ ਨਹੀਂ ਵੀ ਤੂੰ ਵੀਡੀਓ ਬਣਾ ਦੇ ਹਨਾ। ਇੱਥੇ ਜਦੋਂ ਅਸੀਂ ਐਂਟਰ ਹੋਏ ਚੀਮਿਆਂ ਦੇ ਵਿੱਚ ਨਾ, ਉਹਦਾ ਵਿਚਾਰੇ ਦਾ ਫੋਨ ਹੀ ਪਤਾ ਨਹੀਂ ਕਿਵੇਂ ਖੜ ਗਿਆ, ਉਹਦਾ ਵੀ ਮੂਡ ਜਿਹਾ ਆਫ ਹੋ ਗਿਆ। ਫਿਰ ਮੈਨੂੰ ਵੀ ਐਂ ਹੋ ਗਿਆ ਵੀ ਜਵਾਕ ਦਾ ਹਨਾ ਫੋਨ ਫੁੱਟ ਗਿਆ, ਮਨ ਜਿਹਾ ਨਹੀਂ ਕੀਤਾ। ਹੁਣ ਅਸੀਂ ਉਹਨੂੰ ਘਰ ਛੱਡ ਕੇ ਆਇਆਂਗੇ, ਉਹਨੂੰ ਕਿਹਾ ਵੀ ਚੱਲ ਕੋਈ ਨਾ ਸਕਰੀਨ ਵਗੈਰਾ ਪਾ ਲਾ, ਪਵਾ ਲਾ ਤੂੰ ਹਨਾ। ਜੀ ਹੁਣ ਘਰ ਜਾ ਕੇ ਮਿਲਦੇ ਤੁਹਾਨੂੰ, ਬਸ ਆ ਜਾਵੇ ਪਿੰਦਰ। ਇੱਕ ਤਾਂ ਗਰਮੀ ਚ ਬੌਂਦਲੇ ਪਏ ਨੇ ਸਾਰੇ ਹੀ।
ਲਓ ਜੀ, ਪਹੁੰਚ ਗਏ ਆਪਾਂ ਆਪਣੇ ਪਿੰਡ ਗੰਡੂਆਂ ਤੇ ਇੱਥੇ ਬਸ ਹੁਣ ਆਪਾਂ ਘਰ ਦੇ ਨੇੜੇ ਤੇੜੇ ਆ ਬਿਲਕੁਲ। ਤੇ ਉਸ ਤੋਂ ਬਾਅਦ ਦੇਖੋ ਪਹੁੰਚ ਗਏ ਆਪਾਂ ਘਰ ਤੇ ਘਰ ਆ ਕੇ ਹੋਰ ਕੋਈ ਵੀ ਮੈਂ ਵੀਡੀਓ ਨਹੀਂ ਸ਼ੂਟ ਕੀਤਾ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀ। ਫਿਰ ਵੀਡੀਓ ਦਾ ਵੀ ਮੈਂ ਦੇਖੋ ਉਹ ਕਰਨਾ ਸੀ, ਤੁਹਾਡੇ ਤੱਕ ਪਹੁੰਚਾਉਣਾ ਸੀਗਾ। ਤੇ ਇੱਥੇ ਰਾਤ ਦਾ ਟਾਈਮ ਆ, ਸਣੀ ਤੇ ਸਣੀ ਦੇ ਪਾਪਾ ਇੱਥੇ ਖਾ ਰਹੇ ਸੀਗੇ ਰੋਟੀ ਤੇ ਪਿੰਦਰ ਇੱਥੇ ਸ਼ਾਇਦ ਚਾਚਾ ਜੀ ਦੇ ਘਰ ਗਿਆ ਹੋਇਆ ਸੀ, ਸਾਡੇ ਦੂਸਰੇ ਘਰ, ਅੰਦਰਲੇ ਘਰ ਗਿਆ ਹੋਇਆ ਸੀਗਾ। ਉਹ ਫਿਰ ਉੱਧਰ ਬੈਠ ਗਿਆ ਸੀ। ਮੈਂ ਕਿਹਾ ਚੱਲ ਕੋਈ ਨਾ ਵੀ ਬੈਠ ਜਾਣ ਦੇ ਉਹਨੂੰ, ਉੱਧਰ ਲਾਏ ਆਉਣ ਦੇ ਟਾਈਮ। ਤੇ ਫਿਰ ਆ ਕੇ ਮੈਂ ਕਿਹਾ ਵੀ ਬਾਅਦ ਚ ਖਾ ਲੂ, ਉਹਦਾ ਖਾਣਾ ਮੈਂ ਬਣਾ ਕੇ ਰੱਖਤਾ ਸੀ ਰੋਟੀ ਜਾਣੀ ਕਿ। ਤੇ ਲਓ ਜੀ, ਇੱਥੇ ਹੋ ਗਈ ਨੈਕਸਟ ਮਾਰਨਿੰਗ ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਲਓ ਜੀ, ਇੱਥੇ ਮੈਂ ਬਣਾ ਲਿਆ ਸੀਗਾ ਖਾਣਾ, ਰੋਟੀ ਵੀ ਬਣਾ ਲਈ ਸੀ, ਸਬਜ਼ੀ ਮੇਰੀ ਬਣਾਈ ਹੋਈ ਹੈਗੀ ਸੀ ਕੱਦੂ ਦੀ। ਤੇ ਇੱਥੇ ਸਨੀ ਦੇ ਟਿਫਨ ਲਈ ਮੈਂ ਬਣਾ ਰਹੀ ਸੀਗੀ ਚਣੇ, ਉਬਾਲ ਕੇ ਚਣੇ ਨਾ ਉਹਨੂੰ ਤੜਕਾ ਲਗਾਇਆ ਸੀ। ਉਹ ਕਹਿੰਦਾ ਮੰਮੀ ਵੀ ਉੱਥੇ ਮੈਨੂੰ ਲੰਚ ਤੋਂ ਬਾਅਦ ਫਿਰ ਥੋੜ੍ਹੀ ਭੁੱਖ ਲੱਗਦੀ ਹੈਗੀ, ਮਤਲਬ ਕਿ ਈਵਨਿੰਗ ਟਾਈਮ 4 ਕੁ ਵਜੇ, ਅਤੇ ਕਹਿੰਦਾ ਵੀ ਉਦੋਂ ਮੈਂ ਕੁਛ ਖਾ ਲੂੰ, ਵੀ ਮੈਨੂੰ ਬਣਾ ਕੇ ਅਲੱਗ ਪਾ ਦੀ। ਮੈਂ ਕਿਹਾ ਚੱਲ ਕੋਈ ਨਾ। ਫਿਰ ਮੈਂ ਰਾਤ ਨੂੰ ਚਣੇ ਭਿਉਂਤੇ ਸੀਗੇ, ਬਸ ਥੋੜ੍ਹਾ ਤੜਕਾ ਲਾਇਆ। ਅੱਜ ਥੋੜ੍ਹੇ ਸਪਾਈਸੀ ਬਣ ਗਏ ਸੀਗੇ। ਮੈਂ ਕਿਹਾ ਚਲੋ ਕੋਈ ਨਾ, ਕੱਲ੍ਹ ਤੋਂ ਥੋੜ੍ਹੇ ਜਿਹਾ ਆਪਾਂ ਦੇਖ ਕੇ, ਕਿਉਂਕਿ ਅੱਜ ਥੋੜ੍ਹਾ ਜਿਹਾ ਪਤਾ ਨਹੀਂ ਮੇਰਾ ਸਰੀਰ ਵੀ ਕੱਲ੍ਹ ਧੁੱਪ ਦੇ ਵਿੱਚ ਜਾ ਕੇ ਨਾ ਬੌਂਦਲਿਆ ਜਿਹਾ ਹੋ ਗਿਆ, ਮਤਲਬ ਕਿ ਸਰੀਰ ਦੇ ਵਿੱਚ ਜਾਨ ਜਿਹੀ ਨਹੀਂ ਰਹੀ। ਕੰਮ ਤਾਂ ਚਲੋ ਕਰ ਰਹੀ ਸੀ, ਕਿਉਂਕਿ ਧੁੱਪ ਬਹੁਤ ਜ਼ਿਆਦਾ ਜੀ, ਆਦਤ ਨਹੀਂ ਹੈਗੀ। ਜਿਹੜੇ ਡੇਲੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਆਦਤ ਬਣੀ ਹੁੰਦੀ ਹੈ, ਸੁਭਾਅ ਪਿਆ ਹੁੰਦਾ ਹੈ ਨਾ। ਜਿਹੜੇ ਆਪਾਂ ਕਦੇ ਕਦੇ ਜਾਂਦੇ ਹਾਂ ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਲੱਗਦਾ ਗਾ। ਬਸ ਐਵੇਂ ਜੀ ਵੀ ਬੁਖਾਰ ਨੇ ਚੜ੍ਹਿਆ ਸੀ ਨਾ ਹੀ, ਮਤਲਬ ਕਿ ਇਹ ਸੀ ਵੀ ਚੜੂਗਾ ਬੁਖਾਰ, ਬੁਖਾਰ ਦੀ ਤਰ੍ਹਾਂ ਹੀ ਲੱਗ ਰਿਹਾ ਸੀਗਾ। ਲਓ ਜੀ, ਤੜਕਾ ਵੀ ਇੱਥੇ ਲੱਗ ਗਿਆ ਸੀ। ਇਹਦੇ ਵਿੱਚ ਮੈਂ ਕਰਤੇ ਚਣੇ ਮਿਕਸ, ਟਮਾਟਰ ਪਾਏ ਸੀ ਇਹਦੇ ਵਿੱਚ, ਪਿਆਜ਼, ਹਰੀ ਮਿਰਚ, ਬਾਕੀ ਉਹੀ ਨਮਕ ਉਬਾਲਣ ਵੇਲੇ ਪਾਤਾ ਸੀਗਾ। ਜਿਹੜੇ ਮਤਲਬ ਕਿ ਹੁਣ ਇਹਦੇ ਵਿੱਚ ਆਪਾਂ ਸਿਰਫ ਥੋੜ੍ਹੀ ਜਿਹੀ ਰੈੱਡ ਮਿਰਚ ਮਿਕਸ ਕੀਤੀ ਸੀ, ਥੋੜ੍ਹੀ ਜਿਹੀ ਹਲਦੀ। ਕੱਲ੍ਹ ਤੋਂ ਹੋਰ ਤਰੀਕੇ ਨਾਲ ਬਣਾ ਕੇ ਦਊਂਗੀ, ਅੱਜ ਮੈਂ ਇੱਦਾਂ ਹੀ ਤੜਕਾ ਲਗਾਤਾ ਸੀਗਾ। ਮੈਂ ਕਿਹਾ ਚੱਲ ਵੀ ਤੂੰ ਖਾ ਲਈ ਹੈ ਨਾ। ਹੋ ਗਏ ਸੀ ਥੋੜ੍ਹੇ ਜਿਹੇ ਸਪਾਈਸੀ, ਪਰ ਚਲੋ ਕੋਈ ਗੱਲ ਨਹੀਂ, ਸਪਾਈਸੀ ਵਧੀਆ ਲੱਗਦੇ ਨੇ ਹੈ ਨਾ। ਪਰ ਕੱਲ੍ਹ ਤੋਂ ਕੁਛ ਹੋਰ ਬਣਾ ਦੂੰਗੀ ਮੈਂ, ਚਲੋ ਅਲੱਗ ਅਲੱਗ ਬਣਾ ਕੇ ਹੈ ਨਾ ਪਾ ਦਿਆ ਕਰੂੰਗੀ, ਵੀ ਇੱਕ ਚੀਜ਼ ਤਾਂ ਚਲੋ ਨਹੀਂ ਵਧੀਆ ਲੱਗਦੀ ਹੈ ਨਾ ਟਿਫਨ ਦੇ ਵਿੱਚ। ਜਾਂ ਕਈ ਵਾਰ ਫਰੂਟ ਵਗੈਰਾ ਹੋ ਗਿਆ ਜਾਂ ਹੋਰ ਵੀ ਕਾਫੀ ਚੀਜ਼ਾਂ ਨੇ, ਪਨੀਰ ਦਾ ਕੁਛ ਬਣਾ ਕੇ ਪਾ ਦਿਓ ਹੈ ਨਾ। ਕਾਫੀ ਚੀਜ਼ਾਂ ਹੁੰਦੀਆਂ ਨੇ ਟਿਫਨ ਦੇ ਵਿੱਚ ਪਾਉਣ ਨੂੰ। ਲਓ ਜੀ, ਇੱਥੇ ਸਨੀ ਦਾ ਲੰਚ ਮੈਂ ਕਰਤਾ ਸੀਗਾ ਪੈਕ। ਇੱਥੇ ਖਾਣਾ ਤਾਂ ਮੇਰਾ ਬਣ ਹੀ ਚੁੱਕਿਆ ਸੀਗਾ, ਬਸ ਇੱਥੇ ਸਨੀ ਦਾ ਲੰਚ ਪੈਕ ਕਰਤਾ ਸੀ, ਟਿਫਨ ਪੈਕ ਕਰਕੇ। ਉਸ ਤੋਂ ਬਾਅਦ ਫਿਰ ਮੈਂ ਖਾਣਾ ਖਾ ਲਿਆ ਸੀ। ਇੱਕ ਦੋ ਕੰਮ ਸੀਗੇ ਜਿਹੜੇ ਹੋਰ। ਇੱਥੇ ਜਮੀਲਾ ਵੀ ਆ ਗਈ ਸੀਗੀ, ਜਮੀਲਾ ਆਪਣਾ ਝਾੜੂ ਲਾ ਰਹੀ ਸੀਗੀ। ਮੈਂ ਫਿਰ ਟਾਈਮ ਨਾਲ ਮੈਂ ਕਿਹਾ ਵੀ ਸਫਾਈ ਕਰਦਾ ਸਲੈਬ ਵਗੈਰਾ ਦੀ, ਵੀ ਫਿਰ ਇੱਧਰਲਾ ਵੀ ਕਿਚਨ ਦਾ ਵੀ ਦੇਖੋ ਉਹ ਕਰ ਦੂਗੀ। ਉਸ ਤੋਂ ਬਾਅਦ ਇੱਥੇ ਸਾਰੇ ਕੰਮ ਕਾਰ ਕਰ ਲਏ ਸੀਗੇ, ਹੋ ਗਏ ਸੀਗੇ ਖਤਮ ਤੇ ਨਹਾਈ ਨਹੀਂ ਸੀਗੀ ਮੈਂ, ਜਿਵੇਂ ਕਿ ਤੁਹਾਨੂੰ ਦੱਸਿਆ ਵੀ ਸਰੀਰ ਮੇਰਾ ਐਵੇਂ ਜੇ ਹੋਇਆ ਪਿਆ। ਫਿਰ ਮੇਰਾ ਮਨ ਕੀਤਾ ਵੀ ਇੱਥੇ ਮੈਂ ਪੀਵਾਂ ਬਣਾ ਕੇ ਸ਼ਰਬਤ। ਕੱਲ੍ਹ ਮੈਂ ਲੈ ਕੇ ਆਈ ਸੀ ਸੰਦਲ ਦੀ ਬੋਤਲ, ਜਿਹਨੂੰ ਆਪਾਂ ਸਕੈਸ ਸਰਬਤ ਕਹਿ ਦਿੰਦੇ ਹਾਂ ਹੈ ਨਾ, ਉਹ ਲੈ ਕੇ ਆਈ ਸੀਗੀ ਅਤੇ ਉਹੀ ਬਣਾ ਰਹੀ ਸੀ ਆਪਣੇ ਲਈ ਇੱਕ ਗਲਾਸ। ਹੋਰ ਇੱਥੇ ਕੋਈ ਵੀ ਨਹੀਂ ਸੀ ਘਰ, ਪਿੰਦਰ ਨਹੀਂ ਸੀ, ਕਲੇਰ ਸਾਹਿਬ ਨਹੀਂ ਸੀ, ਸਨੀ ਤੁਹਾਨੂੰ ਪਤਾ ਹੀ ਜੋਬ 'ਤੇ ਜਾ ਚੁੱਕਿਆ ਸੀਗਾ। ਮੈਂ ਇਕੱਲੀ ਉਹ ਸੀ, ਆਪਣੇ ਲਈ ਇੱਕ ਗਲਾਸ ਬਣਾ ਲਿਆ ਸੀ। ਥੋੜ੍ਹੀ ਜਿਹੀ ਚੀਨੀ ਘੋਲ ਲਈ ਸੀਗੀ ਪਾਣੀ ਦੇ ਵਿੱਚ। ਚੀਨੀ ਘੋਲਣ ਤੋਂ ਬਾਅਦ ਆਪਾਂ ਇੱਥੇ ਰੂਹ ਅਫਜ਼ਾ ਪਾ ਲਿਆ ਸੀਗਾ ਇੱਕ ਚਮਚ ਅਤੇ ਮਿਕਸ ਕਰਤਾ ਸੀ। ਇਹਦੇ ਵਿੱਚੋਂ ਅੱਧਾ ਕੱਪ ਜਿਹੜਾ ਮੈਂ ਦੁੱਧ ਦਾ ਪਾ ਲਿਆ ਸੀ। ਮੈਨੂੰ ਜ਼ਿਆਦਾ ਦੁੱਧ ਵਾਲਾ ਹੀ ਵਧੀਆ ਲੱਗਦਾ ਇਹ, ਜ਼ਿਆਦਾ ਪਤਲਾ ਜਾਣੀ ਸਿਰਫ ਦੁੱਧ ਵਾਲਾ ਹੀ ਜਾਣੀ ਕਿ ਮੈਨੂੰ ਵਧੀਆ ਲੱਗਦਾ। ਕਈ ਇੱਦਾਂ ਵੀ ਪੀ ਲੈਂਦੇ ਨੇ ਪਾਣੀ 'ਚ ਘੋਲ ਕੇ, ਪਰ ਮੈਨੂੰ ਦੁੱਧ ਵਾਲਾ ਹੀ ਵਧੀਆ ਲੱਗਦਾ ਗਾ। ਛੋਟਾ ਕੱਪ ਸੀਗਾ ਜਿਹੜਾ ਅੱਧਾ ਕੁ ਇੱਥੇ ਮੈਂ ਦੁੱਧ ਦਾ 'ਚ ਪੁਣ ਕੇ ਮਿਕਸ ਕਰ ਲਿਆ ਸੀ। ਉਬਾਲਿਆ ਹੋਇਆ ਦੁੱਧ ਹੀ ਸੀਗਾ ਇਹ, ਕਿਉਂਕਿ ਮੈਨੂੰ ਫਲੇਵਰ ਇਹਦਾ ਉਬਾਲੇ ਹੋਏ ਦਾ ਹੀ ਵਧੀਆ ਲੱਗਦਾ ਗਾ। ਲਓ ਜੀ, ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਮੈਂ ਠੰਡਾ ਚਿਲਡ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀਗਾ। ਡੋਂਗੇ ਦੇ ਵਿੱਚ ਹੀ ਪਾਣੀ ਪਾ ਕੇ ਰੱਖਤਾ ਸੀਗਾ ਬਰਫ਼ ਵਾਲੇ ਦੇ। ਮੈਂ ਕਿਹਾ ਇੰਨਾ ਕੁ ਚਲੋ ਵੀ ਠੰਡਾ ਹੋ ਜੂ, ਕਿਉਂਕਿ ਸ਼ਰਬਤ ਕੋਈ ਵੀ ਹੋਵੇ ਜੀ ਠੰਡਾ ਠੰਡਾ ਹੀ ਵਧੀਆ ਲੱਗਦਾ ਹੈ ਨਾ। ਅਤੇ ਬਾਕੀ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਮਿਕਸ ਕਰ ਲੂੰਗੀ ਅਤੇ ਆਪਣੇ ਲਈ ਹੋ ਜੂ ਰੈਡੀ। ਚਲੋ ਜੀ, ਬੈਠ ਕੇ ਅੰਦਰ ਪੀਂਦੇ ਹਾਂ ਸ਼ਰਬਤ ਤੇ ਵੀਡੀਓ ਦਾ ਕਰਾਂਗੇ ਐਂਡ।
ਲਓ ਜੀ, ਪੀਓ ਤੁਸੀਂ ਵੀ ਠੰਡਾ ਠੰਡਾ ਸ਼ਰਬਤ ਤੇ ਕੰਮ ਕਾਰ ਹੋ ਗਏ ਮੇਰੇ ਖਤਮ। ਹੁਣ ਮੈਂ ਥੋੜ੍ਹੇ ਬਹੁਤਾ ਡੱਬੇ ਸਾਫ਼ ਕਰਕੇ ਰਾਸ਼ਨ ਪਾਉਂਗੀ। ਵੈਸੇ ਤਾਂ ਡੱਬੇ ਸਾਫ਼ ਕਰੇ ਹੋਏ ਨੇ, ਆਪਾਂ ਸਫਾਈ ਕੀਤੀ ਜਿਵੇਂ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖੇ ਹੋਏ ਨੇ, ਪਰ ਫਿਰ ਵੀ ਇੱਕ ਵਾਰ ਕੱਪੜਾ ਮਾਰ ਕੇ ਸਾਫ਼ ਕਰਕੇ ਉਹਨਾਂ ਦੇ ਵਿੱਚ ਆਪਾਂ ਜਿਹੜਾ ਸੌਦਾ ਲੈ ਕੇ ਆਏ ਸੌਦਾ ਪਾਵਾਂਗੇ ਤੇ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਦਿਖਾਉਂਗੀ ਮੈਂ ਥੋੜ੍ਹੀ ਸ਼ਾਪਿੰਗ ਕੀਤੀ ਆ।
ਕਿਚਨ ਵਾਸਤੇ, ਪਹਿਲਾਂ ਵੀ ਤੁਹਾਨੂੰ ਸ਼ਾਇਦ ਦੱਸਿਆ ਸੀ, ਉਹ ਤੁਹਾਨੂੰ ਆਪਾਂ ਕੱਲ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ ਹਨਾ ਕੀ ਲਿਆ। ਥੋੜਾ ਹੀ ਲਿਆ, ਜ਼ਿਆਦਾ ਕੁਛ ਤਾਂ ਲਿਆ ਨਹੀਂ, ਪਰ ਜਿਹੜਾ ਵੀ ਲਿਆ ਮਤਲਬ ਕਿ ਜ਼ਰੂਰੀ ਸੀਗਾ ਲੈਣਾ ਇੱਕ ਦੋ ਚੀਜ਼ਾਂ। ਬਾਕੀ ਕੁਛ ਇੱਕ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਇੱਕ ਦੋ ਚੀਜ਼ਾਂ ਪਸੰਦ ਆ ਜਾਂਦੀਆਂ, ਇਦਾਂ ਹੋ ਜਾਂਦਾ। ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਕੱਲ ਨੂੰ ਵਧੀਆ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.